ਮੈਨੂੰ ਕੈਸਟਰੋਲ ਸੀ, ਯੂਰੀਆ ਮੈਨੂੰ ਸੀ।
ਹਾਂਜੀ।
ਪੈਰ ਦੀ ਹੱਡੀ ਵੱਧਦੀ ਸੀ, ਡਾਕਟਰ ਨੇ ਆਪਰੇਸ਼ਨ ਨੂੰ ਦੱਸਤਾ ਸੀ ਕਿ ਤੁਹਾਡੇ ਪੈਰ ਦਾ ਆਪਰੇਸ਼ਨ ਹੋਊਗਾ।
ਹਾਂਜੀ।
ਜਦੋਂ ਤੋਂ ਮੈਂ ਨਿਊਟ੍ਰੀਸ਼ਨ ਨੂੰ ਆਪਣੀ ਡਾਈਟ ਦੇ ਵਿੱਚ ਐਡ ਔਨ ਕੀਤਾ, ਉਸ ਤੋਂ ਬਾਅਦ ਵਿੱਚ ਮੇਰੀਆਂ ਸਾਰੀਆਂ ਜੋ ਵੀ ਮੇਰੀਆਂ ਪ੍ਰੋਬਲਮਾਂ ਤੀਆਂ, ਉਹ ਸਾਰੀਆਂ ਸੌਲਵ ਹੋ ਗਈਆਂ।
ਜਿਵੇਂ ਕਿਸੇ ਨੂੰ ਥਾਇਰਾਇਡ ਹੋ ਗਿਆ, ਮਾਈਗ੍ਰੇਨ ਹੋ ਗਈ, ਕਿਸੇ ਦਾ ਬੀਪੀ ਅਪ, ਕਿਸੇ ਦਾ ਘਟ ਗਿਆ, ਸਾਰਾ ਦਿਨ ਥਕਾਵਟ। ਉੱਤੋਂ ਤੁਹਾਨੂੰ ਪਤਾ ਵੀ ਆਉਣ ਵਾਲੇ ਟਾਈਮ 'ਚ ਥੋੜਾ ਜਿਹਾ ਟਾਈਮ ਜ਼ਿਆਦਾ ਹੋ ਗਿਆ, 4-5 ਸਾਲ ਟੱਪ ਗਏ ਮੋਟਾਪੇ ਦੇ ਵਿੱਚ, ਫਿਰ ਉਹੀ ਹਸਪਤਾਲਾਂ ਦੇ ਚੱਕਰ ਕੱਟਦੇ ਜਾਂਦੇ, ਉਹਦਾ ਫਾਇਦਾ। ਆਹ ਸਾਹਮਣੇ ਦੇਖ ਲਓ, ਕਹਿੰਦਾ ਜੀ ਵੱਡਾ ਢਿੱਡ ਓਡੀ ਦਿੱਕਤਾਂ।
ਤੁਹਾਡੇ ਸਾਹਮਣੇ।
ਆਹ ਤੁਹਾਡੇ ਸਾਹਮਣੇ ਫਿੱਟ ਪਏ ਨੇ। ਮੈਂ ਕਹਿੰਦਾ ਜੀ ਮੇਰੇ ਬਰਾਬਰ ਹੀ ਭੱਜਣ ਲੱਗ ਗਏ ਸ਼ਾਇਦ, ਮੈਂ ਤਾਂ ਐ ਨਹੀਂ ਪਤਾ ਮੂਹਰੇ ਨਿਕਲ। ਤੁਹਾਨੇ ਰੋਟੀ ਵੀ ਖਾਣੀ ਹੈ, ਤੁਹਾਨੇ ਸਬਜ਼ੀਆਂ ਵੀ ਖਾਣੀਆਂ ਨੇ, ਤੁਹਾਨੇ ਦਾਲਾਂ ਵੀ ਖਾਣੀਆਂ ਨੇ, ਕਦੇ ਕਦੇ ਤੁਹਾਨੂੰ ਗੋਲ ਗੱਪੇ ਵੀ ਖਵਾ ਦਾਂਗੇ। ਪਰ ਹਾਂ, ਇੱਕ ਚੀਜ਼ ਦਾ ਧਿਆਨ ਕਰ ਲਓ, ਖਾਣ ਦਾ ਤਰੀਕਾ ਬਦਲ ਜੂ, ਖਾਣਾ ਸਾਰਾ ਕੁਝ ਉਹੀ ਆ ਜੋ ਤੁਸੀਂ ਰੂਟੀਨ ਦੇ ਵਿੱਚ ਮਹੀਨਾ 2 ਮਹੀਨਾ ਖਾ ਲਏ, ਵੇਟ ਟੁੱਟ ਗਿਆ, ਉਦੋਂ ਬਾਅਦ ਵਜਨ ਵਧੂਗਾ। ਇੱਕ ਸਾਲ ਹੋ ਗਿਆ ਬਾਈ ਨੂੰ ਛੱਡੇ, ਤੁਹਾਡੇ ਸਾਹਮਣੇ ਦੇਖੋ। ਮੈਂ ਕਿਹਾ ਬਾਈ ਤੂੰ ਭੱਜ ਕੰਧ ਟੱਪ ਜਾਏਗਾ ਮੇਰੇ ਹਿਸਾਬ ਨਾਲ, ਹਨਾ? ਅੱਜ ਇੰਨੀ ਫੁਰਤੀ ਆ ਗਈ। ਦੋਸਤੋ, ਦੁਨੀਆ ਦੀ ਸਭ ਤੋਂ ਵੱਡੀ ਬਿਮਾਰੀ ਜਿਹਨੂੰ ਆਪਾਂ ਕਹਿੰਦੇ ਆ ਮੋਟਾਪਾ, ਇਕੱਲੇ ਮੋਟਾਪੇ ਦੀ ਗੱਲ ਨਹੀਂ ਕਰਦਾ। ਇੱਕ ਵਾਰੀ ਆ ਐਡਰੈਸ ਚੈੱਕ ਕਰ ਲਓ, ਇੱਕ ਵਾਰੀ ਆ ਫੋਟੋ ਲੱਗੀ ਹੋਈ ਹੈ, ਇੱਕ ਵੀਰ ਨਾਲ ਮਿਲਾਉਣਾ, ਅੰਦਰ ਆ ਜਾਓ ਜਿੰਨੇ ਵੀ ਭਰਾ ਆਪਣੇ ਨਾਲ ਵੀਡੀਓ ਤੇ ਜੁੜੇ ਹੋਏ ਆ। ਮੋਟਾਪੇ ਦੇ ਨਾਲ ਨਾ ਬਹੁਤ ਸਾਰੀਆਂ ਬਿਮਾਰੀਆਂ ਨਾਲ ਜੁੜ ਜਾਂਦੀਆਂ ਨੇ, ਜਿਵੇਂ ਕਿਸੇ ਨੂੰ ਥਾਇਰਾਇਡ ਹੋ ਗਿਆ, ਮਾਈਗ੍ਰੇਨ ਹੋ ਗਈ, ਕਿਸੇ ਦਾ ਬੀਪੀ ਅਪ, ਕਿਸੇ ਦਾ ਘਟ ਗਿਆ, ਸਾਰਾ ਦਿਨ ਥਕਾਵਟ। ਉੱਤੋਂ ਤੁਹਾਨੂੰ ਪਤਾ ਵੀ ਆਉਣ ਵਾਲੇ ਟਾਈਮ 'ਚ ਥੋੜਾ ਜਿਹਾ ਟਾਈਮ ਜ਼ਿਆਦਾ ਹੋ ਗਿਆ, 4-5 ਸਾਲ ਟੱਪ ਗਏ ਮੋਟਾਪੇ ਦੇ ਵਿੱਚ, ਫਿਰ ਉਹੀ ਹਸਪਤਾਲਾਂ ਦੇ ਚੱਕਰ ਕੱਟਦੇ ਜਾਂਦੇ, ਉਹਦਾ ਫਾਇਦਾ ਕੋਈ ਨਹੀਂ। ਇਹ ਬਿਮਾਰੀ ਨੂੰ ਜੜੋਂ ਲਾਹੁਣ ਦਾ ਇੱਕ ਹੀਲਾ ਹੈਗਾ। ਬਾਈ ਨਾਲ ਮਿਲਾਉਣਾ ਪਹਿਲਾਂ ਤਾਂ। ਵੀਰੇ ਸਤਿ ਸ੍ਰੀ ਅਕਾਲ, welcome ਆਪਣੇ ਚੈਨਲ ਤੇ।
ਸਤਿ ਸ਼੍ਰੀ ਅਕਾਲ ਜੀ।
ਤੇ ਆਪਣਾ ਇਹ ਜੋ ਆਪਣਾ ਆਫਿਸ ਹੈ, ਇਹ ਪ੍ਰੋਪਰ ਐਡਰੈਸ ਕਿੱਥੇ ਪੈਂਦਾ ਪਹਿਲਾਂ?
ਇਹ ਆਪਣਾ ਜੀ ਪਿੰਡ ਚਹਿਲ, ਹਾਂਜੀ। ਅਮਲੋਹ ਤੋਂ ਨਾਭਾ ਰੋਡ ਦੇ ਉੱਤੇ, ਪੈਟਰੋਲ ਪੰਪ ਦੇ ਸਾਹਮਣੇ, ਸੂਏ ਦੇ ਬਿਲਕੁਲ ਨਾਲ ਆ ਜੀ।
ਓਕੇ। ਠੀਕ ਹੈ। ਤੇ ਬਈ ਜਿਹੜੇ ਆਪਣੇ ਵੀਰ ਪਰੇਸ਼ਾਨ ਹੋ ਚੁੱਕੇ ਨੇ, ਦੇਖੋ ਇਹ ਤਾਂ ਇੱਕ ਬਿਮਾਰੀ ਹੈ, ਸਿੱਧੀ ਸਾਫ ਆਪਾਂ ਲਫ਼ਜ਼ਾਂ 'ਚ ਗੱਲ ਕਰਦੇ ਹਾਂ।
ਹਾਂਜੀ ਹਾਂਜੀ।
ਤੁਹਾਨੂੰ ਪਹਿਲਾਂ ਸਭ ਤੋਂ ਪਹਿਲਾਂ ਪ੍ਰੂਫ ਦੀ ਗੱਲ ਕਰ ਦਵਾਂ ਮੈਂ, ਬਿਨਾਂ ਹਵਾ 'ਚ ਗੱਲ ਕਰਨ ਦਾ ਕੋਈ ਫਾਇਦਾ ਨਹੀਂ। ਬਾਈ ਤੁਹਾਨੇ ਕੰਮ ਸ਼ੁਰੂ ਕਰਿਆ ਹੈ, ਕਿਉਂ ਕਰਿਆ? ਤੁਸੀਂ ਆਪ ਪਹਿਲਾਂ ਆਪ ਰਿਜ਼ਲਟ ਲਿੱਤਾ?
ਹਾਂਜੀ ਹਾਂਜੀ, ਮੈਂ ਵੇਟ ਘਟਾਇਆ ਜੀ, ਆਹ ਤੁਹਾਡੇ ਸਾਹਮਣੇ ਆਈ।
ਇੱਕ ਵਾਰੀ ਦਿਖਾਈਏ ਆਪਾਂ ਸਾਰਿਆਂ ਨੂੰ। ਆਹ ਫੋਟੋ ਦਿਖਾ ਦੇ, ਆਹ ਵੀਰ ਦੀ ਸਾਹਮਣੇ ਫੋਟੋ ਲੱਗੀ ਹੋਈ ਆ, ਬੰਦਾ ਤੁਹਾਡੇ ਸਾਹਮਣੇ ਖੜਾ ਹੈ।
2 ਮੰਥ ਦੇ ਵਿੱਚ ਘਟਾਇਆ ਜੀ ਮੈਨੇ, ਮੈਨੂੰ ਛੱਡੇ ਨੂੰ ਵੀ ਸਾਲ ਹੋ ਗਿਆ ਜੀ। ਹੁਣ ਨਿਊਟ੍ਰੀਸ਼ਨ ਮੇਰਾ ਆਈਡਲ weight ਤੇ ਵਜਨ ਖੜਾ ਜੀ।
ਸਭ ਤੋਂ ਵਧੀਆ ਗੱਲ ਇਹੀ ਕਹੀ ਆ ਬਾਈ ਨੇ ਸ਼ੁਰੂ 'ਚ, ਤੁਹਾਡੇ ਨਾ ਮਨ ਦੇ ਵਿੱਚ ਬਹੁਤ ਵੱਡਾ ਸਵਾਲ ਹੁੰਦਾ ਕਿ ਯਾਰ ਅਸੀਂ ਉਹ ਫੂਡ ਸਪਲੀਮੈਂਟ ਲੈ ਲਾਂਗੇ, ਮਹੀਨਾ 2 ਮਹੀਨਾ ਖਾ ਲਏ, ਵੇਟ ਟੁੱਟ ਗਿਆ, ਉਦੋਂ ਬਾਅਦ ਵਜਨ ਵਧੂਗਾ। ਇੱਕ ਸਾਲ ਹੋ ਗਿਆ ਬਾਈ ਨੂੰ ਛੱਡੇ, ਤੁਹਾਡੇ ਸਾਹਮਣੇ ਦੇਖੋ। ਮੈਂ ਕਿਹਾ ਬਾਈ ਤੂੰ ਭੱਜ ਕੰਧ ਟੱਪ ਜਾਏਗਾ ਮੇਰੇ ਹਿਸਾਬ ਨਾਲ, ਹਨਾ? ਅੱਜ ਇੰਨੀ ਫੁਰਤੀ ਆ ਗਈ। ਹੁਣ ਐਂ ਦੱਸ ਦਿਓ, ਪਹਿਲਾਂ ਜਦੋਂ ਤੁਹਾਡਾ ਵਜਨ ਜ਼ਿਆਦਾ ਸੀਗਾ, ਪ੍ਰੋਬਲਮਾਂ ਕੀ ਕੀ ਦਿੱਕਤ ਤੁਸੀਂ ਆਪਦੇ ਕੀ ਕੀ ਫੇਸ ਕੀਤੀਆਂ ਨੇ?
ਦੇਖੋ ਜੀ, ਮੈਨੂੰ ਬਹੁਤ ਸਾਰੀਆਂ ਪ੍ਰੋਬਲਮਾਂ ਸੀ, ਜਿਵੇਂ ਅਸਥਮਾ, ਐਲਰਜੀ, ਸਰੀਰ ਥੱਕਿਆ ਥੱਕਿਆ ਰਹਿਣਾ ਜੀ, ਕਿਸੇ ਕੰਮ ਨੂੰ ਜੀ ਨਾ ਕਰਨਾ ਜੀ। ਹੁਣ ਬਿਲਕੁਲ ਤੰਦਰੁਸਤ ਹਾਂ ਜੀ, ਜਦ ਤੋਂ ਨਿਊਟ੍ਰੀਸ਼ਨ ਲਿਆ ਜੀ, ਹੁਣ ਪੂਰੀ ਹੈਲਦੀ ਲਾਈਫ ਹੈ ਜੀ ਮੇਰੀ।
ਓਕੇ ਹਨਾ ਰਿਪੋਰਟ, ਹੁਣ ਕੋਈ ਚੱਕਰ ਨਹੀਂ ਹਨਾ?
ਹੁਣ ਕੋਈ ਚੱਕਰ ਨਹੀਂ ਹੈ।
ਬਾਈ ਨੇ ਕੁਛ ਕੁ ਤੁਹਾਨੂੰ ਨਾਮ ਗਿਣਾਤੇ, ਜੇ ਤੁਸੀਂ ਵੀ, ਕਿਉਂਕਿ ਯਾਰ ਇਹ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ ਨਾ, ਜਿਹੜੀਆਂ ਬਿਮਾਰੀਆਂ ਮੈਨੇ ਬੋਲੀਆਂ ਨੇ, ਜੋ ਬਾਈ ਨੇ ਬੋਲੀਆਂ ਨੇ, ਇਹਦੀ ਮੇਨ ਜੜ ਹੀ ਸਿਰਫ ਮੋਟਾਪਾ। ਤੇ ਵੀਰੇ ਇੱਕ ਚੀਜ਼ ਹੋਰ ਹੋਊਗੀ, ਉਹਨਾਂ ਨੂੰ ਐ ਲੱਗੂਗਾ ਕਿ ਤੁਸੀਂ ਸਾਡਾ ਖਾਣਾ ਛਡਾ ਦੋਗੇ, ਜਾਂ ਕੋਈ ਹੋਰ ਚੀਜ਼ਾਂ ਨੇ, ਵੀ ਇਹਦਾ ਜਿਹੜਾ ਆਪਣਾ ਪ੍ਰੋਸੈਸ ਹੈ weight loss ਕਰਨ ਦਾ ਜਾਂ ਫੈਟ ਲੋਸ ਕਰਨ ਦਾ, ਇਹਦਾ ਕੀ ਮੈਥਡ ਕੀ ਰਹਿੰਦਾ?
ਬਿਲਕੁਲ ਜੀ, ਅਸੀਂ ਪੰਜ ਟਾਈਮ ਖਾਣਾ ਦੇ ਕੇ ਅਸੀਂ ਵਜ਼ਨ ਘਟਾਉਂਦੇ ਆ ਜੀ।
ਹਾਂ।
ਹਾਂਜੀ, ਇੱਕ ਟਾਈਮ ਸਾਡਾ ਨਿਊਟ੍ਰੀਸ਼ਨ ਲੈਣਾ ਜੀ ਤੁਸੀਂ ਸਵੇਰੇ ਮਾਰਨਿੰਗ ਟਾਈਮ।
ਠੀਕ ਹੈ।
ਬਾਕੀ ਦੋ ਟਾਈਮ ਦੀ ਤੁਹਾਡੀ ਹੋਮ ਡਾਈਟ ਹੋ ਗਈ ਜੀ, ਘਰ ਦੇ ਬਣਿਆ ਹੋਇਆ ਰਸੋਈ ਦਾ ਖਾਣਾ। ਬਾਕੀ ਉਹ ਤੋਂ ਇਲਾਵਾ ਵੀ ਅਸੀਂ ਦੋ ਟਾਈਮ ਉਹ ਫਲ ਫਰੂਟ ਹੋ ਗਏ, ਹੋਰ ਸਬਜ਼ੀਆਂ ਹੋ ਗਈਆਂ ਜੀ, ਉਹ ਦਿੰਦੇ ਆ ਜੀ ਖਾਣ ਨੂੰ।
ਤੁਹਾਨੇ ਰੋਟੀ ਵੀ ਖਾਣੀ ਹੈ, ਤੁਹਾਨੇ ਸਬਜ਼ੀਆਂ ਵੀ ਖਾਣੀਆਂ ਨੇ, ਤੁਹਾਨੇ ਦਾਲਾਂ ਵੀ ਖਾਣੀਆਂ ਨੇ, ਕਦੇ ਕਦੇ ਤੁਹਾਨੂੰ ਗੋਲ ਗੱਪੇ ਵੀ ਖਵਾ ਦਾਂਗੇ। ਪਰ ਹਾਂ, ਇੱਕ ਚੀਜ਼ ਦਾ ਧਿਆਨ ਕਰ ਲਓ, ਖਾਣ ਦਾ ਤਰੀਕਾ ਬਦਲ ਜੂ, ਖਾਣਾ ਸਾਰਾ ਕੁਝ ਉਹੀ ਆ ਜੋ ਤੁਸੀਂ ਰੂਟੀਨ ਦੇ ਵਿੱਚ ਖਾ ਰਹੇ ਹੋ। ਇੱਕ ਵੀਰੇ ਤੁਸੀਂ ਆਪਣਾ ਨਾਮ ਸ਼ਬਦ ਲਿੱਤਾ ਹੈਗਾ ਵੀ ਆਪਾਂ ਨਿਊਟ੍ਰੀਸ਼ਨ ਦਵਾਂਗੇ। ਇੱਕ ਉਹਨਾਂ ਨੂੰ ਇਹ ਵੀ ਵਹਿਮ ਹੁੰਦਾ ਕਿ ਕੋਈ ਕਿਸ ਤਰ੍ਹਾਂ ਦਾ ਕੋਈ ਕੈਮੀਕਲ ਤੇ ਨਹੀਂ ਯਾਰ, ਵੀ ਕੱਲ੍ਹ ਨੂੰ ਸਿਹਤ ਨਾਲ ਕੋਈ ਖਿਲਵਾੜ ਹੋ ਜੇ, ਵੀ ਉਹ ਆਪਣਾ ਫਰੂਟਾਂ ਦਾ ਹੀ ਬਣਿਆ ਹੋਊਗਾ ਪ੍ਰੋਪਰ?
ਹਾਂਜੀ ਹਾਂਜੀ, ਇਹ ਫਰੂਟਾਂ ਸਬਜ਼ੀਆਂ ਤੋਂ ਤਿਆਰ ਕੀਤਾ ਹੋਇਆ ਨਿਊਟ੍ਰੀਸ਼ਨ ਹੈ ਜੀ ਸਾਡਾ।
ਔਰ ਹੈਗਾ ਵੀ ਨੈਚੁਰਲ ਹੈ।
ਹਾਂਜੀ, ਬਿਲਕੁਲ ਆਰਗੈਨਿਕ ਹੈ ਜੀ।
ਹਾਂਜੀ।
ਪੰਜਾਬ ਗੌਰਮੈਂਟ ਤੋਂ ਅਪਰੂਵਡ ਹੈ ਜੀ। ਤੇ ਗ੍ਰੀਨ ਮਾਰਕ ਲੱਗਿਆ ਹੋਇਆ ਜੀ।
ਤੇ ਆਪਣੀ ਏਜ ਕਿੰਨੀ ਹੈ ਵੀਰੇ, ਉਮਰ?
ਆਪਣੀ ਏਜ ਹੈਗੀ ਹੈ ਜੀ 31 ਸਾਲ ਜੀ।
31 ਸਾਲ ਦਾ ਬਾਈ ਨੇ, ਤੁਹਾਡੇ ਸਾਹਮਣੇ ਖੜੇ ਨੇ। ਹੁਣ ਗੱਲ ਕਰ ਦਿਆਂਗੇ ਉਹਨਾਂ ਵੀਰਾਂ ਦੀ ਜਿਨ੍ਹਾਂ ਦੀ ਉਮਰ 50 ਪਲੱਸ ਲਾ ਲਓ, ਕਿਉਂਕਿ ਉਹ ਉਮਰ ਦੇ ਵਿੱਚ ਜਾ ਕੇ ਨਾ ਤਾਂ ਉਹ ਵੀਰੇ ਐਕਸਰਸਾਈਜ਼ ਕਰ ਸਕਦੇ, ਠੀਕ ਹੈ, ਨਾ ਕੋਈ ਹੀਲਾ, ਵਜਨ ਵੱਧ ਗਿਆ।
ਹਾਂਜੀ ਹਾਂਜੀ,
ਅੰਕਲ ਨਾਲ ਮਿਲਾਉਣਾ। ਸਤਿ ਸ਼੍ਰੀ ਅਕਾਲ ਅੰਕਲ ਜੀ ਪਹਿਲਾਂ ਤਾਂ। ਤੇ ਜਿੰਨੇ ਵੀ ਵੀਡੀਓ ਦੇਖ ਰਹੇ ਨੇ ਜੀ, ਪਹਿਲਾਂ ਸਭ ਤੋਂ ਪਹਿਲਾਂ ਏਜ ਵਾਲਾ ਵਹਿਮ ਕੱਢ ਦਿਓ ਜਿੰਨੇ ਦੇਖ ਰਹੇ ਨੇ।
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ।
ਮੈਂ ਏਜ ਵਾਲੀ ਤਾਂ ਬਹੁਤੀ ਗੱਲ ਨਹੀਂ ਕਰਦਾ ਵੀ ਤੁਹਾਡੇ ਵਰਗੇ ਮੇਰੇ ਬੇਟੇ ਨੇ ਜੀ।
ਮੇਰੇ ਉਮਰ ਦੇ ਤਾਂ ਇਹਨਾਂ ਦੇ ਬੱਚੇ ਨੇ, ਹੁਣ ਤੁਸੀਂ ਅੰਦਾਜ਼ਾ ਹੀ ਲਗਾ ਲਓ। ਇੱਕ ਸਭ ਤੋਂ ਵੱਡੀ ਜਿਹੜੀ ਮੇਨ ਚੀਜ਼ ਹੋ ਰਹੀ ਹੈ ਜੀ, ਇਹਨਾਂ ਨੂੰ ਐਂ ਲੱਗਦਾ ਕਿ ਸਾਡੀ ਏਜ ਜ਼ਿਆਦਾ ਹੈ, ਏਜ ਦੇ ਨਾਲ ਨਾਲ ਵਜਨ ਵੀ ਜ਼ਿਆਦਾ ਹੈ, ਵੀ ਅਸੀਂ ਹੁਣ ਕਿੱਧਰ ਨੂੰ ਜਾਈਏ, ਸਾਨੂੰ ਇਹ ਲੈਣਾ ਚਾਹੀਦਾ, ਨਹੀਂ ਲੈਣਾ ਚਾਹੀਦਾ। ਥੋੜਾ ਜਿਹਾ ਖੁੱਲ੍ਹ ਕੇ ਦੱਸ ਦਿਓ ਕਿ ਤੁਸੀਂ ਸੀਨੀਅਰ ਹੋ, ਤੁਹਾਨੂੰ ਜ਼ਿਆਦਾ ਪਤਾ ਹੈ।
ਦੇਖੋ ਜੀ, ਇਹ 2 ਸਾਲ ਤੋਂ ਲੈ ਕੇ ਇਹ 100 ਸਾਲ ਤੱਕ ਕਿਸੇ ਵੀ ਏਜ ਦੇ ਨੂੰ ਆਪਾਂ ਦੇ ਸਕਦੇ ਹਾਂ।
ਹਾਂਜੀ। ਹਾਂਜੀ।
ਇਹਦਾ ਕੋਈ ਵੀ ਸਾਈਡ ਇਫੈਕਟ ਨਹੀਂ ਹੈਗਾ। ਇਹ ਫਲ ਫਰੂਟ ਸਬਜ਼ੀਆਂ ਤੋਂ ਤਿਆਰ ਕੀਤਾ ਹੋਇਆ ਸੰਤੁਲਨ ਭੋਜਨ ਆ ਇੱਕ।
ਹੁਣ ਤੁਸੀਂ ਸਾਰੇ ਸੋਚ ਰਹੇ ਹੋਵੋਗੇ ਕਿ ਮੈਂ ਅੰਕਲ ਨੂੰ ਸਵਾਲ ਕਿਉਂ ਕਰ ਰਿਹਾ। ਅੰਕਲ ਦੀ ਫੋਟੋ ਉਹ ਲੱਗ ਰਹੀ ਹੈ, ਮੈਂ ਤਾਂ ਕਰ ਰਿਹਾ। ਆਹ ਸਾਹਮਣੇ ਦੇਖ ਲਓ, ਕਹਿੰਦਾ ਜੀ ਵੱਡਾ ਢਿੱਡ ਓਡੀ ਦਿੱਕਤਾਂ।
ਤੁਹਾਡੇ ਸਾਹਮਣੇ।
ਆਹ ਤੁਹਾਡੇ ਸਾਹਮਣੇ ਫਿੱਟ ਪਏ ਨੇ। ਮੈਂ ਕਹਿੰਦਾ ਜੀ ਮੇਰੇ ਬਰਾਬਰ ਹੀ ਭੱਜਣ ਲੱਗ ਗਏ, ਸ਼ਾਇਦ ਮੈਂ ਤਾਂ ਐ ਨਹੀਂ ਪਤਾ ਮੂਹਰੇ ਨਿਕਲ ਜਾਣਾ। ਠੀਕ ਹੈ, ਤੇ ਮਤਲਬ ਵੀ ਜਿੰਨੀ ਮਰਜ਼ੀ ਉਮਰ ਹੋਵੇ।
ਬਾਕੀ ਮੈਂ ਜਿੰਨੀ ਮਰਜ਼ੀ ਉਮਰ ਹੋਵੇ ਜੀ, ਮੈਂ ਆਪਣਾ 2 ਮਹੀਨਿਆਂ ਦੇ ਵਿੱਚ 10 ਕਿਲੋ weight ਘਟਾਇਆ।
ਹਾਂਜੀ।
ਪਹਿਲਾਂ ਮੈਨੂੰ ਸਿਹਤ ਹੈਲਥ ਇਸ਼ੂ ਸੀਗੇ, ਮੈਨੂੰ ਸਾਹ ਚੜ੍ਹਦਾ ਸੀਗਾ।
ਹਾਂਜੀ।
ਤੇ ਮੈਨੂੰ ਡਿਸਕ ਦੀ ਵੀ ਪ੍ਰੋਬਲਮ ਸੀਗੀ।
ਠੀਕ ਹੈ।
ਤੇ ਬਿਲਕੁਲ ਹੁਣ ਐਕਟਿਵ ਆ, ਹੁਣ ਤਾਂ ਕੋਈ ਦਿੱਕਤ ਵਾਲੀ ਗੱਲ ਹੀ ਨਹੀਂ ਹੈਗੀ।
ਨਜ਼ਾਰੇ ਲੈਂਦੇ ਹੋ।
ਐਨ ਨਜ਼ਾਰੇ ਨੇ।
ਲਓ ਜੀ, ਅੰਕਲ ਨਾਲ ਵੀ ਕਰਾਤੀ ਗੱਲ। ਹੁਣ ਜਿਹੜੀਆਂ ਆਪਣੀਆਂ ਮਾਤਾਵਾਂ, ਭੈਣਾਂ ਖਾਸ ਕਰ, ਉਹਨਾਂ ਨੂੰ ਇਹ ਦਿੱਕਤ ਹੁੰਦੀ ਹੈ ਕਿ ਯਾਰ ਜੇ ਅਸੀਂ ਨਿਊਟ੍ਰੀਸ਼ਨ ਲੈ ਲਿਆ, ਸਾਨੂੰ ਕੋਈ ਕੱਲ੍ਹ ਨੂੰ ਇੰਟਰਨਲ ਪ੍ਰੋਬਲਮ ਆ ਜੇ, ਤਾਂ ਮੈਮ ਨਾਲ ਵੀ ਗੱਲ ਕਰਵਾਉਣ ਲੱਗਿਆ। ਪਹਿਲਾਂ ਤਾਂ ਮੈਮ ਸਤਿ ਸ੍ਰੀ ਅਕਾਲ, ਆਹ ਮਾਈਕ ਲੈ ਲਓ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਸਭ ਤੋਂ ਮੇਨ ਚੀਜ਼ ਹੈਗੀ, ਲੇਡੀਜ਼ ਨੂੰ ਕਿਤੇ ਨਾ ਕਿਤੇ ਡਾਊਟ ਹੁੰਦਾ ਹੈ, ਕਿਉਂਕਿ ਦੇਖੋ ਜੀ ਮੁੰਡਿਆਂ ਦਾ ਹਿਸਾਬ ਕਿਤਾਬ ਹੋਰ ਹੁੰਦਾ, ਕੁੜੀਆਂ ਦਾ ਹੋਰ ਹੁੰਦਾ ਹੈਗਾ। ਉਹਨਾਂ ਨੂੰ ਇਹ ਦਿੱਕਤ ਰਹਿੰਦੀ ਹੈ ਵੀ ਅਸੀਂ ਕੋਈ ਚੀਜ਼ ਖਾਵਾਂਗੇ, ਸਾਡੇ ਤੇ ਕੋਈ ਗਲਤ ਇਫੈਕਟ ਨਾ ਹੋ ਜਾਏ। ਤੁਹਾਡਾ ਪਹਿਲਾ ਵਜਨ ਕਿੰਨਾ ਸੀਗਾ? ਤੁਹਾਡੀ ਫੋਟੋ ਵੀ ਸ਼ਾਇਦ ਲੱਗੀ ਹੋਈ ਹੈ ਨਾ, ਆਹ ਆਪਣੀ ਹੈ ਜੀ?
ਹੈ ਨਹੀਂ ਜੀ ਫੋਟੋ ਇੱਕ ਜਾਂ ਫੋਨ ਜਾਂ ਊਂ ਦੱਸ ਦਿਓ weight ਕਿੰਨਾ ਜੀ ਆਪਣਾ?
ਹਾਂ, ਮੇਰਾ ਸਰ, ਮੈਂ ਆਪਣਾ 2 ਮਹੀਨੇ ਦੇ ਵਿੱਚ 15 ਕਿਲੋ weight loss ਕੀਤਾ। ਤੇ ਜਿੰਨੀਆਂ ਵੀ ਮੇਰੀਆਂ ਹੈਲਥ ਰਿਲੇਟਡ ਪ੍ਰੋਬਲਮਾਂ ਸੀ, ਇਹ ਸਾਰੀਆਂ ਸੌਰਟ ਆਊਟ ਹੋ ਗਈਆਂ ਨੇ। ਮੈਨੂੰ ਕੈਸਟਰੋਲ ਸੀ, ਯੂਰੀਆ ਮੈਨੂੰ ਸੀ। ਪੈਰ ਦੀ ਹੱਡੀ ਵੱਧਦੀ ਸੀ, ਡਾਕਟਰ ਨੇ ਆਪਰੇਸ਼ਨ ਨੂੰ ਦੱਸਤਾ ਸੀ ਕਿ ਤੁਹਾਡੇ ਪੈਰ ਦਾ ਆਪਰੇਸ਼ਨ ਹੋਊਗਾ। ਜਦੋਂ ਤੋਂ ਮੈਂ ਨਿਊਟ੍ਰੀਸ਼ਨ ਨੂੰ ਆਪਣੀ ਡਾਈਟ ਦੇ ਵਿੱਚ ਐਡ ਆਨ ਕੀਤਾ, ਉਸ ਤੋਂ ਬਾਅਦ ਵਿੱਚ ਮੇਰੀਆਂ ਸਾਰੀਆਂ ਜੋ ਵੀ ਮੇਰੀਆਂ ਪ੍ਰੋਬਲਮਾਂ ਸੀ, ਉਹ ਸਾਰੀਆਂ ਸੌਰਟ ਆਊਟ ਹੋ ਚੁੱਕੀਆਂ ਨੇ।
ਜੇ ਆਪਾਂ ਦੇਖੀ ਚੱਲੀਏ, ਮੋਟਾ ਮੋਟਾ ਆਪਣਾ ਤੁਹਾਡਾ ਵਧੀਆ ਹਸਪੀਟਲ ਦਾ ਖਰਚਾ ਜਾਂ ਮਹਿੰਗੀਆਂ ਦਵਾਈਆਂ ਤੋਂ ਛੁਟਕਾਰਾ ਤੁਹਾਨੂੰ ਮਿਲ ਗਿਆ, ਹੈਲਥ ਵੀ ਵਧੀਆ ਹੋਈ ਹੈ ਪਹਿਲਾਂ ਨਾਲੋਂ।
ਬਿਲਕੁਲ ਵੀਰੇ।
ਤੇ ਇੱਕ ਉਹਨਾਂ ਦੇ ਡਾਊਟ 'ਚ ਇਹ ਵੀ ਰਹੂਗਾ, ਜਿਹੜੀ ਯੰਗ ਏਜ ਦੀਆਂ ਕੁੜੀਆਂ ਨੇ, ਹੁਣ ਸ਼ਹਿਰਾਂ ਦੇ ਵਿੱਚ ਤੇ ਪਿੰਡਾਂ ਦੇ ਵਿੱਚ ਦੋਨਾਂ ਪਾਸੇ ਹੋਇਆ ਪਿਆ, ਉਹ ਫੈਟ ਜ਼ਿਆਦਾ ਲਮਕ ਰਹੀ ਹੈ ਉਹਨਾਂ ਦੀ, ਵੀ ਉਹ ਇਹ ਨਿਊਟ੍ਰੀਸ਼ਨ ਲੈ ਸਕਦੀਆਂ ਨੇ, ਉਹਨਾਂ ਨੂੰ ਕੱਲ੍ਹ ਨੂੰ ਕੋਈ ਦਿੱਕਤ ਨਹੀਂ ਆਉਂਦੀ?
ਨਹੀਂ ਜੀ, ਬਿਲਕੁਲ ਨਹੀਂ ਜੀ, ਤੁਸੀਂ ਇਹਨੂੰ ਲੈ ਸਕਦੇ ਹੋ ਜੀ। ਇਹ ਬਹੁਤ ਹੀ ਵਧੀਆ ਹੈ ਤੇ ਜੋ ਵੀ ਤੁਹਾਨੂੰ ਕੋਈ ਪ੍ਰੋਬਲਮ ਆਉਂਦੀ ਹੈ, ਇਹਦੇ ਨਾਲ ਕੋਈ ਸਾਈਡ ਇਫੈਕਟ ਨਹੀਂ ਹੈਗਾ ਜੀ। ਅਸੀਂ ਖੁਦ ਯੂਜ਼ ਕੀਤਾ, ਮੇਰੇ ਬੱਚੇ ਵੀ ਲੈਂਦੇ ਨੇ ਜੀ। ਮੇਰੇ ਹਸਬੈਂਡ ਨੇ ਜੀ 18 ਕਿਲੋ weight loss ਕੀਤਾ ਜੀ। ਤੇ ਅਮੇਜ਼ਿੰਗ ਲਾਈਫ ਹੋ ਰਹੀ ਹੈ ਜੀ ਸਾਡੀ ਤਾਂ।
ਪਹਿਲਾਂ ਨਾਲੋਂ ਸੌਖੀ ਜ਼ਿੰਦਗੀ ਹੋ ਗਈ, ਹਨਾ?
ਹਾਂਜੀ ਹਾਂ, ਬਿਲਕੁਲ ਜੀ।
ਤੇ ਇਹ ਹੈਗੇ ਸੀਗੇ ਤੁਹਾਨੂੰ ਅਲੱਗ-ਅਲੱਗ ਏਜ ਦੇ ਰਿਜ਼ਲਟ। ਜੇ ਹੁਣ ਮੈਂ ਓਵਰਆਲ ਦੀ ਗੱਲ ਕਰਾਂ, ਤੁਸੀਂ ਬਹਿ ਜਾਓ ਜੀ ਆਰਾਮ ਨਾਲ, ਇੱਕ ਵਾਰੀ ਮੈਂ ਤੁਹਾਨੂੰ ਡੈਮੋ ਦਿਖਾ ਦੇਣਾ। ਸਭ ਤੋਂ ਪਹਿਲੇ ਇੱਕ ਆਹ ਜੋੜੀ ਚੈੱਕ ਕਰੋ। ਇਹਨਾਂ ਨੇ ਮਤਲਬ ਐਜ਼ ਅ ਪ੍ਰੂਫ ਵੀ ਲੱਗੇ ਹੋਏ ਨੇ। 123 ਕਿਲੋ ਤੋਂ 94 ਕਿਲੋ weight ਕੀਤਾ ਹੈ, ਇੱਧਰ 95 ਤੋਂ 65 ਵੀ ਕੀਤਾ। ਇਹਦੇ ਨਾਲ ਦੇ ਆਪਾਂ ਬਹੁਤ ਸਾਰੇ ਰਿਜ਼ਲਟ ਦੀ ਚੈੱਕ ਕਰੀਏ। ਬਹਿ ਜਾਓ ਅੰਕਲ ਤੁਸੀਂ ਵੀ। ਤੇ ਆਹ ਤੁਹਾਡੇ ਸਾਹਮਣੇ ਪਏ ਨੇ, ਸਾਰੇ ਲੋਕਾਂ ਦੇ ਪ੍ਰੂਫ ਨੇ। ਕਈਆਂ ਕਈਆਂ ਨੇ ਤਾਂ ਆਪਦੇ ਵਿੱਚੋਂ ਬੰਦਾ ਹੀ ਕੱਢਤਾ। ਜੇ ਮੈਂ ਗੱਲ ਕਰਾਂ, ਇੱਕ ਆਹ ਚੈੱਕ ਕਰਾਈ, ਇਹਨਾਂ ਦੀ ਸ਼ਾਇਦ ਉਮਰ ਕਾਫੀ ਜ਼ਿਆਦਾ ਹੋ ਗਈ, ਆਪਣੇ ਮਤਲਬ ਦਾਦੇ ਉਮਰ ਦੇ ਹੋਣੇ, 60-65 ਸਾਲ ਦੀ ਉਮਰ ਹੋ ਗਈ, 52 ਕਿਲੋ weight ਲੋਡ ਕੀਤਾ ਤੇ ਲਿਖਿਆ ਵੀ ਹੋਇਆ ਵੀ ਬੱਚੇ ਤੋਂ ਲੈ ਕੇ ਸਾਰੇ ਲੈ ਸਕਦੇ ਨੇ। ਹੁਣ ਗੱਲ ਇਹ ਸੀ ਤੇ weight lose ਦੀ ਤੇ weight ਵਧਾਉਣ ਦੀ ਵੀਰੇ, ਦੋਨੋਂ ਕਰਵਾ ਦਿੰਦੇ ਆਪਾਂ। ਜਿਨ੍ਹਾਂ ਦੇ ਘਰੇ ਛੋਟੇ ਬੱਚੇ ਨੇ, ਠੀਕ ਹੈ, ਅੱਜ ਕੱਲ੍ਹ ਖਾਣਾ ਪੀਣਾ ਇਹੋ ਜਿਹਾ ਹੋ ਰਿਹਾ ਹਨਾ, ਤੇ ਇੱਥੇ ਲਾ ਲਓ ਵੀਰੇ, ਥੋੜ੍ਹੀ ਆਵਾਜ਼ ਪ੍ਰੋਪਰ ਆ ਜਾਊਗੀ।
ਹਾਂਜੀ ਹਾਂਜੀ,
ਖਾਣਾ ਪੀਣਾ ਇੱਦਾਂ ਹੋ ਰਿਹਾ, ਉਹਨਾਂ ਦੀ ਗਰੋਥ ਨਹੀਂ ਹੋ ਰਹੀ ਪ੍ਰੋਪਰ ਜਾਂ ਹਾਈਟ ਰੁਕੀ ਪਈ ਹੈ, ਵੀ ਉਹਨਾਂ ਦੇ ਲਈ ਵੀ ਆਪਣਾ ਕੋਈ ਫੂਡ ਪ੍ਰੋਡਕਟ ਹੈਗਾ?
ਹਾਂਜੀ ਹਾਂਜੀ, ਉਹਨਾਂ ਕੋਲ ਵੀ ਸਾਡੇ ਕੋਲ ਇੱਕ ਪ੍ਰੋਡਕਟ ਹੈਗਾ ਜੀ, ਕਿਡਸ ਗਰੋਥ।
ਕਿਡਸ ਗਰੋਥ ਦੇ ਨਾਮ ਤੇ।
ਹਾਂਜੀ।
ਉਹ ਆਪਣਾ ਨੈਚੁਰਲ ਹੋਊਗਾ ਪ੍ਰੋਪਰ?
ਹਾਂਜੀ ਹਾਂਜੀ।
ਉਹਦੇ ਬੈਨੀਫਿਟ ਕੀ ਹੋਣਗੇ ਬੱਚਿਆਂ ਲਈ?
ਦੇਖੋ ਜੀ, ਉਹਦੇ ਨਾਲ ਜਵਾਕ ਦੀ ਹਾਈਟ ਵੱਧਦੀ ਹੈ ਜੀ, ਜਿਨ੍ਹਾਂ ਦੀ ਦਿਮਾਗੀ ਕਮਜ਼ੋਰੀ ਹੈ ਜੀ, ਉਹ ਕਮਜ਼ੋਰੀ ਦੂਰ ਹੁੰਦੀ ਹੈ ਜੀ। ਤੇ ਪੜ੍ਹਾਈ ਵਿੱਚ ਮਨ ਲੱਗਦਾ ਜੀ। ਤੇ ਬੰਦਾ ਪੂਰਾ ਵੱਧਦਾ ਫੁੱਲਦਾ ਹੈ ਜੀ ਪੂਰਾ।
ਮਤਲਬ ਵੀ ਜਿਹੜੇ ਬੱਚੇ ਫਿਜ਼ੀਕਲੀ ਜਾਂ ਮੈਂਟਲੀ ਵੀਕ ਨੇ, ਠੀਕ ਹੈ, ਕਿਉਂਕਿ ਅੱਜ ਕੱਲ੍ਹ ਖਾਣਾ ਪੀਣਾ ਇਹ ਚੱਲ ਰਿਹਾ, ਪ੍ਰੋਪਰ ਯਾਰ ਡਾਈਟ ਮਿਲਦੀ ਹੈ, ਤੁਹਾਨੂੰ ਪਤਾ ਹੈ ਸਾਰਾ। ਦਾਲ ਵੀ ਲੈਣ ਵਗ ਗਏ ਬਾਜ਼ਾਰ 'ਚ, ਉਹਦੇ ਵਿੱਚ ਵੀ ਮਿਲਾਵਟ ਹੈ, ਦੁੱਧ ਲੈ ਲਿਆ ਤੁਹਾਨੂੰ, ਉਹਦੇ ਵਿੱਚ ਵੀ ਮਿਲਾਵਟ ਹੈ, ਸਾਰਾ ਕੁਝ ਹੈ। ਪਰ ਜੇ ਤੁਸੀਂ ਆਹ ਸਪਲੀਮੈਂਟ ਦੇ ਦੋਗੇ, ਠੀਕ ਹੈ, ਨੈਚੁਰਲ ਹੈ, ਇਹਦੇ ਨਾਲ ਤੁਹਾਡੇ ਬੱਚੇ ਦੀ ਗਰੋਥ ਬਹੁਤ ਜ਼ਿਆਦਾ ਵਧੀਆ ਹੋਊਗੀ। ਤੀਜੀ ਸਭ ਤੋਂ ਵੱਡੀ ਗੱਲ, ਯੰਗ ਏਜ ਦੇ ਵਿੱਚ ਅੱਜ ਕੱਲ੍ਹ ਭਾਵੇਂ ਮੁੰਡੇ ਨੇ ਭਾਵੇਂ ਕੁੜੀਆਂ ਨੇ, ਚਿਹਰੇ ਦੀ ਸਮੱਸਿਆ ਲੈ ਕੇ ਵੀਰੇ ਇੰਨਾ ਜ਼ਿਆਦਾ ਦੁਖੀ ਆ ਕਿ ਕਿਸੇ ਦੇ ਪਿੰਪਲ, ਫੁੰਸੀਆਂ, ਝੁਰੜੀਆਂ, ਦਾਗ ਧੱਬੇ, ਇੰਨਾ ਕੁਝ ਪੈ ਗਿਆ। ਇੱਕ ਤੁਸੀਂ ਦੱਸਿਆ ਮੈਨੂੰ ਵੀ ਉਹਨਾਂ ਦੇ ਲਈ ਸਪੈਸ਼ਲ ਆਪਣੇ ਕੋਲ ਸਕਿਨ ਬੂਸਟਰ ਹੈ।
ਹਾਂਜੀ ਹਾਂਜੀ, ਸਕਿਨ ਬੂਸਟਰ ਹੈ ਜੀ। ਉਸ ਸਕਿਨ ਪ੍ਰੋਬਲਮ ਲਈ ਤੇ ਛਾਈਆਂ ਲਈ ਬਹੁਤ ਵਧੀਆ ਪ੍ਰੋਡਕਟ ਹੈ ਜੀ।
ਓਕੇ।
ਹਾਂਜੀ, ਪੂਰਾ ਆਪਣੇ ਨੈਚੁਰਲ ਤਰੀਕੇ ਨਾਲ ਤਿਆਰ ਕੀਤਾ।
ਲਓ ਜੀ, ਜਿਨ੍ਹਾਂ ਨੇ ਤਾਂ ਵਜਨ ਘਟਾਉਣਾ ਹੈ, ਵਧਾਉਣਾ ਹੈ, ਬੱਚਿਆਂ ਲਈ ਤੇ ਸਕਿਨ ਦੇ ਰਿਲੇਟਡ, ਇਹ ਸਾਰੇ ਪ੍ਰੋਡਕਟ ਇਹਨਾਂ ਕੋਲ ਮਿਲ ਜਾਣਗੇ। ਸਾਰੇ ਸਾਰੇ 100% ਨੈਚੁਰਲ ਨੇ ਦੋਸਤੋ, ਕੋਈ ਚੱਕਰ ਨਹੀਂ। ਤੇ ਜੇ ਉਰੇ ਕਿਸੇ ਨੇ ਆਪਣੇ ਆਫਿਸ ਵਿਜ਼ਿਟ ਕਰਨਾ ਜੀ, ਟਾਈਮਿੰਗ ਕੀ ਹੈ ਜੀ ਆਫਿਸ ਵਿਜ਼ਿਟ ਦੀ?
ਆਪਣਾ ਜੀ 9 ਤੋਂ 6 ਵਜੇ ਤੱਕ ਆਫਿਸ ਖੁੱਲ੍ਹਾ ਰਹਿੰਦਾ ਜੀ। ਤੁਸੀਂ 9 ਤੋਂ 6 ਵਜੇ ਜਾਂ ਮਰਜ਼ੀ, 7 ਦਿਨਾਂ ਦੇ ਵਿੱਚ, 7 ਦੇ 7 ਦਿਨ ਖੁੱਲ੍ਹਾ ਰਹਿੰਦਾ ਜੀ।
ਜੇ ਤਾਂ ਕਿਸੇ ਆਪਣੇ ਵੀਰ ਨੇ, ਭੈਣ ਨੇ ਉਰੇ ਵਿਜ਼ਿਟ ਕਰਨਾ ਹੈ, 9 ਤੋਂ 7 ਵਜੇ ਤੱਕ ਆਫਿਸ ਆ ਜਾਣ। ਜੇ ਤੁਸੀਂ ਦੂਰ ਬੈਠੇ ਹੋ, ਉਰੇ ਆ ਨਹੀਂ ਸਕਦੇ, ਤਾਂ WhatsApp ਜਿਹੜਾ ਸਕਰੀਨ ਤੇ ਨੰਬਰ ਚੱਲ ਰਿਹਾ, ਇਹਦੇ ਉੱਤੇ ਕੰਟੈਕਟ ਕਰਨਾ ਹੈ। ਆਪਣੀ ਡਿਲੀਵਰੀ ਦਾ ਪ੍ਰੋਸੈਸ ਦੱਸ ਦਿਓ ਵੀ ਆਪਾਂ ਅਗਲੇ ਦੇ ਘਰੇ ਪਹੁੰਚਾਦਾ ਕਰ ਦਾਂਗੇ।
ਹਾਂਜੀ ਹਾਂਜੀ, ਆਨਲਾਈਨ ਡਿਲੀਵਰੀ ਦਿੰਦੇ ਆ ਜੀ ਅਸੀਂ। ਤੇ ਤੁਸੀਂ ਘਰ ਬੈਠੇ ਬਿਲਕੁਲ ਫ੍ਰੀ
ਮੰਗਾ ਸਕਦੇ ਹਾਂ ਆਪਾਂ, ਕੁਰੀਅਰ ਦੀ ਫੈਸਿਲਿਟੀ ਅਵੇਲੇਬਲ ਹੈ, ਕੋਈ ਦਿੱਕਤ ਨਹੀਂ ਵੀਰੇ, ਠੀਕ ਹੈ। ਘਰੇ ਬੈਠੋ, ਫੋਟੋ ਸੈਂਡ ਕਰੋ, ਭਾਵੇਂ ਘਟਾਉਣਾ ਹੈ, ਭਾਵੇਂ ਵਧਾਉਣਾ ਹੈ, ਭਾਵੇਂ ਸਕਿਨ ਦੇ ਰਿਲੇਟਡ ਪ੍ਰੋਬਲਮ ਹੈ, ਭਾਵੇਂ ਬੱਚਿਆਂ ਦੇ ਰਿਲੇਟਡ ਪ੍ਰੋਬਲਮ ਹੈ, ਤੁਹਾਡੇ ਘਰੇ ਕੁਰੀਅਰ ਹੋ ਕੇ ਪਹੁੰਚ ਜੂ, ਕੋਈ ਚੱਕਰ ਨਹੀਂ। ਔਰ ਸਭ ਤੋਂ ਵੱਡੀ ਗੱਲ ਦੱਸਾਂ ਇਹਨਾਂ ਦੀ, ਇਹ ਨਹੀਂ ਹੈਗਾ ਕਿ ਤੁਹਾਨੂੰ ਅੱਜ ਇਹਨਾਂ ਨੇ ਫੂਡ ਸਪਲੀਮੈਂਟ ਦੇ ਦਿੱਤੇ, ਤੁਹਾਡਾ ਸਾਥ ਛੱਡਤਾ, ਨਾ। ਜਦੋਂ ਤੱਕ ਤੁਹਾਡਾ ਆਈਡਲ weight ਨਹੀਂ ਹੁੰਦਾ। ਆਈਡਲ weight ਦਾ ਮਤਲਬ ਸਮਝਾ ਦਿੰਦਾ, ਆਜੋ ਇੱਧਰ ਆਜੋ ਇੱਕ ਵਾਰੀ। ਆਹ ਹੈਗੀ ਆ ਬੰਦਿਆਂ ਦੀ ਮੈਨ ਹਾਈਟ weight। ਇਹਦੇ ਹਿਸਾਬ ਨਾਲ ਕੀ ਲਿਖਿਆ ਹੈ ਵੀ ਜਿੰਨੇ ਆਪਣੇ ਫੁੱਟ ਤੇ ਇੰਚ ਕੱਦ ਹੈ, ਮੰਨ ਕੇ ਚੱਲੋ 5 ਫੁੱਟ 5 ਇੰਚ ਕਿਸੇ ਦਾ ਕੱਦ ਹੈ, ਉਹਦੇ ਹਿਸਾਬ ਨਾਲ ਉਹਦਾ ਆਈਡਲ weight ਹੋਣਾ ਚਾਹੀਦਾ ਹੈ 62 ਕਿਲੋ। ਤੁਹਾਡਾ 80 ਹੈ, ਤੁਸੀਂ ਬਾਈ ਦੇ ਕੰਟੈਕਟ ਵਿੱਚ ਆ ਗਏ, ਤੁਸੀਂ ਕਹਿੰਦੇ ਹੋ ਵੀ ਵੀਰੇ 5 ਫੁੱਟ 5 ਇੰਚ ਮੇਰਾ ਕੱਦ ਹੈ, ਮੈਨੇ 62 ਕਿਲੋ ਕਰਨਾ ਹੈ। ਭਾਵੇਂ ਉਹਨੂੰ 2 ਮਹੀਨੇ ਲੱਗਣ, ਭਾਵੇਂ 3 ਮਹੀਨੇ ਲੱਗਣ, ਬਾਈ ਤੁਹਾਡੇ ਨਾਲ ਨਾਲ ਖੜਾ ਰਹੂਗਾ ਜਦੋਂ ਤੱਕ ਤੁਹਾਡਾ ਆਈਡਲ weight ਨਹੀਂ, ਉਦੋਂ ਤੱਕ ਤਾਂ ਖੜੀ ਖੜਾ ਹੈ। ਸਭ ਤੋਂ ਵੱਡੀ ਗੱਲ, ਤੁਸੀਂ ਛੱਡ ਦੋਗੇ 2 ਮਹੀਨੇ ਜਾਂ 3 ਮਹੀਨੇ, ਇਹ ਤੁਹਾਨੂੰ ਪੁੱਛਣਗੇ 2-3 ਮਹੀਨਿਆਂ ਬਾਅਦ ਵੀ ਬਈ ਤੁਸੀਂ ਸੈੱਟ ਹੋ, ਓਕੇ ਹੈ, ਵਜਨ ਵਧਿਆ ਨਹੀਂ, ਘਟਿਆ ਨਹੀਂ, ਜੋ ਵੀ ਕੁਝ ਹੈ, ਤੁਹਾਡੀ ਪ੍ਰੋਪਰ ਡਾਈਟ ਸਾਰਾ ਕੁਝ A to Z ਆਪਾਂ ਕਰਵਾ ਦਾਂਗੇ ਅਗਲੇ ਨਾਲ।
ਹਾਂਜੀ ਹਾਂਜੀ, ਨੰਬਰ ਉੱਤੇ ਡਾਈਟ ਪਲਾਨ ਆ ਜਾਊਗਾ ਜੀ ਤੁਹਾਡੇ।
ਤੇ ਬੇਫਿਕਰ ਆ ਜਾਊਗਾ। ਬਾਕੀ ਸਕਰੀਨ ਤੇ ਨੰਬਰ ਚੱਲ ਰਿਹਾ, ਐਡਰੈਸ ਚੱਲ ਰਿਹਾ। ਜਿੰਨੇ ਵੀ ਵੀਰ ਆਪਣੇ ਪਰੇਸ਼ਾਨ ਹੋ ਚੁੱਕੇ ਨੇ ਮੋਟਾਪੇ ਤੋਂ, ਵਜਨ ਤੋਂ, ਇੱਕ ਵਾਰੀ ਕੰਟੈਕਟ ਕਰ ਲਿਓ ਜੀ।